ਗਾਹਕ ਨਹੀਂ ਆ ਰਿਹਾ ਸਵੇਰ।
ਉਸਤਾਦ ਜੀ, ਉਸਤਾਦ ਜੀ, ਬਚਾ ਲਓ, ਬਚਾ।
ਉਹ ਕੀ ਹੋ ਗਿਆ?
ਉਹਨੂੰ ਦੱਸਿਓ ਨਾ ਮੈਂ ਇੱਥੇ ਹੈਗਾ।
ਉਹ ਕੀ ਹੋਇਆ? ਕੀਤਾ ਕੀ ਤੂੰ?
ਉਹ ਜਿਹੜਾ ਤੁਹਾਡੇ ਕੋਲ ਮੁੰਡਾ ਕੰਮ ਕਰਦਾ ਸਰਦਾਰ, ਕਿੱਥੇ ਆ ਉਹ?
ਸਰਦਾਰ ਆਇਆ ਨਹੀਂ ਅੱਜ ਜੀ।
ਉਹ ਯਾਰ, ਮੈਂ ਹੁਣੇ ਦੇਖਿਆ ਉਹਨੂੰ ਜਾਂਦੇ ਨੂੰ।
ਇਹਦਾ ਮਤਲਬ ਨਾਲ ਹੀ ਗੋਲ ਗੱਪੇ ਖਾਣ ਚਲਾ ਗਿਆ। ਉਹਦੀ ਆਦਤ ਬੜੀ ਮਾੜੀ ਹੈ, ਗੋਲ ਗੱਪੇ ਖਾਣ ਚਲਾ ਗਿਆ ਹੋਣਾ ਅੱਗੇ।
ਉਹ ਯਾਰ, 5000 ਰੁਪਏ ਲੈਣਾ ਉਹਦੇ ਕੋਲ ਯਾਰ, ਨਾ ਫੋਨ ਚੱਕਦਾ ਪਿਆ, ਨਾ ਪੈਸੇ ਦਿੰਦਾ ਪਿਆ ਉਹ।
5000 ਰੁਪਏ ਤੁਸੀਂ ਕੋ ਦੇ ਦਿੱਤਾ ਉਹਨੂੰ?
ਉਹ ਮੈਨੂੰ ਕਹਿੰਦਾ ਮੈਨੂੰ ਘਰੇ ਲੋੜ ਆ ਯਾਰ, ਮੈਂ ਤਾਂ ਦਿੱਤੇ ਉਹਨੂੰ ਪੈਸੇ।
ਭਾਈ, ਆਪਾਂ ਨੂੰ ਨਹੀਂ ਪਤਾ ਇਸ ਗੱਲ ਬਾਰੇ, ਉਹਦੇ ਨਾਲ ਹੀ ਗੱਲ ਕਰ ਲਓ।
ਉਹ ਜਿੱਦਣ ਮੈਨੂੰ ਮਿਲ ਗਿਆ ਨਾ, ਮੈਂ ਨਾਲੇ ਉਹਦਾ ਫੋਨ ਖੋਹ ਲੈਣਾ ਤੇ ਨਾਲੇ ਉਹਨੂੰ ਮੈਂ ਚੱਕ ਲੈਣਾ ਵਾ। ਇਹ 'ਚ ਬਦਨਾਮੀ ਤੁਹਾਡੀ ਹੋਣੀ ਹੈ, ਤੁਹਾਨੂੰ ਪਤਾ, ਤੁਹਾਡੇ ਕੋਲ ਕੰਮ ਕਰਦਾ ਉਹ ਮੁੰਡਾ।
ਕੋਈ ਨਹੀਂ, ਆਂਦਾ, ਮੈਂ ਕਰਦਾ ਗੱਲ ਉਹਦੇ ਨਾਲ।
ਚਲੋ।
ਸ਼ੁਕਰ ਆ ਭਰਾਵਾ, ਚਲਾ ਗਿਆ।
ਉਹ ਚਲਾ ਤਾਂ ਗਿਆ, ਪਰ ਕੀ ਚੱਕਰ ਹੈ? 5000 ਰੁਪਏ ਮੰਗੀ ਜਾਂਦਾ ਉਹ।
ਮੰਗੂਗਾ ਹੀ ਭਾਜੀ, ਲਿਆ ਸੀ ਉਹਤੋਂ ਮੈਂ।
ਤੈਨੂੰ ਸ਼ਰਮ ਤਾਂ ਨਹੀਂ ਆਂਦੀ? 5000 ਰੁਪਏ ਲੈ ਕੇ ਮੋੜੀ ਦਾ ਵੀ ਹੁੰਦਾ ਨਾਲ।
ਕਿਤੋਂ ਆਣਗੇ ਤਾਂ ਮੋੜੂੰਗਾ, ਤੁਸੀਂ ਤਾਂ ਤਨਖਾਹ ਦਿੱਤੀ ਨੀ ਗੀ।
ਉਹ ਦਿੰਦਾ ਤਾਂ ਹੈ, ਫਿਰ ਕੀ ਹੋ ਗਿਆ 5-10 ਦਿਨ ਲੇਟ ਹੋ ਜਾਂਦੀ ਤੇ?
ਉਹ ਤਾਂ ਮੈਂ ਮਰਾਸਮ ਹੱਠੀਆਂ ਦੇ ਖਰਚ ਕਰ ਦਿੰਦਾ ਜੀ, ਇੰਨੇ ਨਾਲ ਕੀ ਬਣਦਾ?
ਯਾਰ, ਸਭ ਤੋਂ ਪਹਿਲਾਂ ਮੇਰੀ ਇਹ ਗੱਲ ਸੁਣ ਲੈ, ਜਦੋਂ ਕਿਸੇ ਕੋਲ ਪੈਸੇ ਲਈਏ ਨਾ, ਉਹਨੂੰ ਮੋੜੀ ਦੇ ਵੀ ਹੁੰਦੇ ਆ। ਨਾਲੇ ਤੂੰ ਫੋਨ ਵੀ ਨਹੀਂ ਚੱਕਦਾ ਪਿਆ ਉਹਦਾ। ਫੋਨ ਨਾ ਚੱਕਣਾ ਮਤਲਬ ਗਲਤ ਸਾਬਤ ਹੋ ਜਾਂਦਾ ਬੰਦਾ। ਖਤਮ। ਬੰਦਾ ਆ ਕੇ ਚਾਰ ਗੱਲਾਂ ਮੈਨੂੰ ਸੁਣਾ ਕੇ ਗਿਆ, ਕਹਿੰਦਾ ਬੰਦਾ ਤੁਹਾਡੇ ਕੋਲ ਕੰਮ ਕਰਦਾ ਪਿਆ ਸੀ, ਪੈਸੇ ਨਹੀਂ ਦੇ ਰਿਹਾ। ਮੈਂ ਉੱਥੇ ਕੀ ਕਰਾਂ? ਸਾਡੀ ਬਦਨਾਮੀ ਸਾਰੇ ਪਾਸੇ ਹੋ ਗਈ ਹੈ। ਅੱਗੇ ਤੋਂ ਕੰਮ ਨਹੀਂ ਕਰਨਾ ਕਦੀ ਵੀ, ਧਿਆਨ ਰੱਖ, ਨਾਲੇ ਕੰਮ ਵੱਲ ਧਿਆਨ ਦੇ।
ਉਹ ਸਪਲਾਇਰ ਆਇਆ ਮੈਨੂੰ ਲੱਗਦਾ। ਕੀ ਹੋਇਆ ਜੀ?
ਕਹਿੰਦੇ ਹੈ ਨਹੀਂਗਾ।
ਅੱਛਾ ਜੀ। ਸਪਲਾਇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਾਕਾ। ਉਹ ਕਿੱਥੇ ਆ ਤੇਰਾ ਉਸਤਾਦ?
ਉਹ ਤਾਂ ਗਿਆ ਹੋਇਆ ਜੀ।
ਕਿੱਥੇ ਗਿਆ?
ਉਹ ਬਾਹਰ ਗਿਆ ਜੀ।
ਉਹ ਯਾਰ, ਜਦੋਂ ਆਵਾਂ ਬਾਹਰ ਗਿਆ ਜੀ, ਕੋਈ ਹੋਰ ਬਹਾਨਾ ਲਾ ਲਿਆ ਕਰ। ਸਮਾਨ ਲਿਆ ਆ, ਪੈਸੇ ਦਿੰਦਾ ਨਹੀਂ ਪਿਆ ਯਾਰ।
ਕਿੰਨਾ ਟਾਈਮ ਹੋ ਗਿਆ?
6 ਮਹੀਨੇ ਹੋ ਗਏ ਮੈਨੂੰ ਗੇੜੇ ਮਾਰਦੇ ਮਾਰਦੇ, ਬੂਟ ਦੇ ਸੋਲ ਘਸ ਗਏ ਮੇਰੇ ਯਾਰ।
ਪਤਲੇ ਵੀ ਹੋ ਗਏ ਅੱਗੇ ਨਾਲੋਂ ਤੁਸੀਂ, ਪਹਿਲਾਂ ਜਦੋਂ ਮੋਟੇ ਹੁੰਦੇ ਸੀ ਤੁਸੀਂ।
ਯਾਰ, ਗੱਲਾਂ 'ਚ ਨਾ ਲਾ, ਤੂੰ ਵੀ ਉਹਦੇ ਵਰਗਾ ਹੀ ਆ। ਕਿੱਥੇ ਗਿਆ ਉਹ?
ਮੈਂ ਤਾਂ ਜੀ ਵੱਧ ਤੋਂ ਵੱਧ ਉਧਾਰ 5000 ਦਾ ਕਰਦਾ, ਉਹਦੇ ਕਿੰਨੇ ਪੈਸੇ?
1.5 ਲੱਖ ਰੁਪਈਆ ਲੈਣਾ ਯਾਰ।
ਮਾਲ ਵੀ ਵਿਕਿਆ ਵਿੱਚ 50,000 ਦਾ।
ਵੀਰੇ, ਉਹਨੂੰ ਕਹਿ ਦੀਂ ਵੀ ਆਇਆ ਸੀਗਾ, ਲਾਂਭਾ ਦੇ ਦੀਂ।
ਮੇਰੀ ਗੱਲ ਸੁਣੋ, ਉਹਦੀਆਂ ਜੇ ਤੁਸੀਂ ਲੱਤਾਂ ਵੀ ਤੋੜ ਦੋਗੇ ਤਾਂ ਵੀ ਕੋਈ ਫਾਇਦਾ ਨਹੀਂ, ਉਹਦੀ ਇੰਸ਼ੋਰੈਂਸ ਹੋਈ ਹੋਈ ਆ।
ਯਾਰ, ਮੈਂ ਇੰਸ਼ੋਰੈਂਸ ਤੋਂ ਕੀ ਲੈਣਾ ਯਾਰ? ਉਹ ਮੇਰਾ ਸੁਨੇਹਾ ਲਾ ਦੀਂ ਉਹਨੂੰ।
ਸੁਨੇਹਾ ਕਿੱਥੇ ਰਹਿੰਦੀ ਆ ਜੀ?
ਉਹ ਤੂੰ ਪਾਗਲ ਆ ਓਏ, ਸੁਨੇਹਾ ਮਤਲਬ ਉਹਨੂੰ ਕਹਿ ਦੀਂ ਵੀ ਮੈਂ ਆਇਆ ਸੀ ਤੇ ਪੈਸੇ ਦੇ ਦੀਂ, ਬਹੁਤ ਗੁੱਸੇ 'ਚ ਆ ਮੈਂ। ਅਗਲੀ ਵਾਰ ਜੇ ਆ ਗਿਆ ਤੇ ਮੈਂ ਤੇਰੇ ਵੀ ਦੰਦ ਤੋੜ ਦੇਣੇ ਆ।
ਠੀਕ ਹੈ। ਬਾਹਲਾ ਕੱਬਾ ਸੁਭਾਅ ਲਈ ਫਿਰਦਾ ਯਾਰ ਇਹ ਬੰਦਾ। ਉਸਤਾਦ।
A few moments
ਓ ਉਸਤਾਦ, ਉਹ ਸੋ ਗਿਆ ਈ ਭਰਾਵਾ?
ਚਲਾ ਗਿਆ?
ਉਹ ਚਲਾ ਗਿਆ, ਤੂੰ ਤਾਂ ਨੀਂਦ ਪੂਰੀ ਕਰ ਲਈ ਆ।
ਨਹੀਂ, ਤੂੰ ਪੁੱਛਿਆ ਕਿਉਂ ਸੀ ਵੀ ਕਿੰਨੇ ਪੈਸੇ ਦੇਣੇ ਵੀ?
ਓ ਯਾਰ, ਫਿਰ ਪੁੱਛਣਾ ਤਾਂ। ਅੱਛਾ, ਤੇ ਜਦੋਂ ਮੇਰਾ ਬੰਦਾ ਆਇਆ ਸੀ, ਐਡਾ ਐਡਾ ਗਿਆਨ ਵੰਡਦੇ ਸੀ, ਬਦਨਾਮੀ ਹੁੰਦੀ, ਪੈਸੇ ਦੇਣੇ ਕਿਹੜੇ, ਫੇਰ ਕੀ ਹੁੰਦਾ ਸੀਗਾ?
ਉਹ ਯਾਰ, ਪੈਸੇ, ਪਤਾ ਗੱਲ ਕੀ, ਪੈਸੇ ਕਦੇ ਵੀ ਕਿਸੇ ਦਾ ਉਧਾਰ ਨਹੀਂ ਰੱਖਣਾ ਚਾਹੀਦਾ। ਮੈਂ ਤਾਂ ਤੈਨੂੰ ਇਹੀ ਕਹਿੰਦਾ ਪਿਆ ਸੀਗਾ।
ਤੇ ਫਿਰ ਤੂੰ ਦੇ ਨਾ 1.5 ਲੱਖ ਉਹਦਾ।
ਉਹ ਮੈਂ ਤਾਂ ਦੇ ਦੂੰਗਾ। ਦੇਖ, ਜਿਹੜਾ ਨਾ ਹਿਸਾਬ ਕਿਤਾਬ ਨਾ ਬਣਿਆ ਰਹਿਣਾ ਚਾਹੀਦਾ। ਜੇ ਆਪਾਂ ਦੇਣਦਾਰ ਆ ਤਾਂ ਹੀ ਉਹ ਆ ਰਿਹਾ, ਨਹੀਂ ਤਾਂ ਸਾਡੇ ਕੋਲ ਆਉਣਾ ਹੀ ਨਹੀਂ ਉਹਨੇ।
ਹਾਂ। ਹਾਂ, ਮੈਂ ਵੀ ਤਾਂ ਤਾਂ ਹੀ ਮਗਰ ਲਾ।
ਫਿਰ ਮਾਲ ਕਿੱਦਾਂ ਆਊਗਾ? ਸਮਝ ਗਿਆ?
ਉਸਤਾਦ, ਗੱਲ ਇਦਾਂ ਨਾ, 5000 ਦੇ, ਮੈਂ ਤਾਂ ਉਹਦਾ ਮੋੜਾਂ, ਮੇਰਾ ਤਾਂ ਖਹਿੜਾ ਛੁੱਟੇ।
ਅਗਲੇ ਮਹੀਨੇ ਲੈ ਲਈਂ ਤੂੰ ਵੀ।
ਫਿਰ ਐਂ ਵਾ, ਜਦੋਂ ਮੇਰਾ ਬੰਦਾ ਮੈਂ ਐਵੇਂ ਲੁਕ ਜਾ ਕਰੂੰ, ਤੇ ਤੁਹਾਡਾ ਬੰਦਾ ਤੁਸੀਂ ਲੁਕ ਜਾ, ਆਪਾਂ ਲੁਕਣ ਮੀਚੀ ਖੇਡਦੇ ਆ।
ਚੱਲ।
ਚੱਲ ਜੀਓ ਤਾਂ ਲਾ ਲਾ, ਉਹ ਪਏ ਆ ਯਾਰ।
ਤੇਰੇ ਕੋਲ ਆ ਰਹੀ ਹੈ, ਮੈਨੂੰ ਕਹਿੰਦਾ। ਕੰਮ ਕਰ ਜਾ ਕੇ ਨਾਲੇ।